ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ। ਮੇਰੇ ਪਿਤਾ ਪਰਮੇਸ਼ਰ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ, ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਝੂਠੇ ਆਜੜੀਆਂ ਅਤੇ ਉਹਨਾਂ ਦੇ ਝੂਠੇ ਗਿਆਨ ਬਾਰੇ ਜਾਣਾਂਗੇ। ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਕਿ ਝੂਠੇ ਆਜੜੀ ਕੌਣ ਆ ਔਰ ਝੂਠਾ ਉਹ ਗਿਆਨ ਕੀ ਦਿੰਦੇ ਆ। ਤਾਂ ਉਹ ਜਾਣਨ ਦੇ ਲਈ ਅਸੀਂ ਵਚਨ ਚੋਂ ਪੜਾਂਗੇ ਹਿਜ਼ਕੀਏਲ ਚੌਂਤੀ ਉਹਦੀ ਇੱਕ ਔਰ ਦੋ ਨੰਬਰ ਆਇਤ ਨੂੰ। ਯਹੋਵਾ ਦਾ ਵਚਨ ਮੇਰੇ ਕੋਲੇ ਆਇਆ ਕਿ ਹੇ ਮਨੁੱਖ ਦੇ ਪੁੱਤਰ, ਭਵਿੱਖਬਾਣੀ ਕਰ, ਇਜ਼ਰਾਈਲੀ ਆਜੜੀਆਂ ਦੇ ਵਿਰੁੱਧ ਭਵਿੱਖਬਾਣੀ ਕਰ ਅਤੇ ਤੂੰ ਉਹਨਾਂ ਨੂੰ ਆਖ, ਪ੍ਰਭੂ ਯਹੋਵਾ ਆਜੜੀਆਂ ਨੂੰ ਇਹ ਆਖਦਾ ਹੈ, ਇਜ਼ਰਾਈਲੀ ਆਜੜੀਆਂ ਤੇ ਅਫਸੋਸ ਜਿਹੜੇ ਆਪਣੇ ਆਪ ਨੂੰ ਪਾਲਦੇ, ਕੀ ਆਜੜੀਆਂ ਨੂੰ ਨਹੀਂ ਚਾਹੀਦਾ ਕਿ ਭੇਡਾਂ ਚਾਰਨ? ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਕਿ ਇਹ ਜੋ ਵਚਨ ਆ, ਅੱਜ ਦਾ ਇਹ ਜੋ ਖਾਸ ਵਚਨ ਔਰ ਖਾਸ ਸੰਦੇਸ਼ ਆ, ਇਹ ਕਿਸੇ ਇਨਸਾਨ ਦੀ ਮੱਤ ਦਾ ਨਹੀਂ ਆ, ਕਿਸੇ ਇਨਸਾਨ ਦੀ ਸੋਚ ਨਹੀਂ ਆ, ਕਿਸੇ ਇਨਸਾਨ ਦੇ ਦੁਆਰਾ ਬੋਲਿਆ ਗਿਆ ਨਹੀਂ ਆ। ਇਹ ਹੁਕਮ ਜੋ ਯਹੋਵਾ ਪਰਮੇਸ਼ਰ ਕੋਲੋਂ ਆਇਆ। ਵਚਨ ਕਹਿੰਦਾ ਯਹੋਵਾ ਪਰਮੇਸ਼ਰ ਦਾ ਵਚਨ ਮੇਰੇ ਕੋਲੇ ਆਇਆ ਅਤੇ ਉਸਨੇ ਮੈਨੂੰ ਕਿਹਾ ਕਿ ਇਜ਼ਰਾਈਲੀ ਆਜੜੀਆਂ ਦੇ ਵਿਰੁੱਧ ਭਵਿੱਖਬਾਣੀ ਕਰ। ਇਹ ਭਵਿੱਖਬਾਣੀ ਸੀ ਜੋ ਕੀਤੀ ਗਈ ਸੀ ਔਰ ਅੱਜ ਦੇ ਸਮੇਂ ਦੇ ਵਿੱਚ ਇਹ ਭਵਿੱਖਬਾਣੀ ਪੂਰੀ ਵੀ ਹੋ ਰਹੀ ਆ। ਔਰ ਉਹ ਕਿੱਦਾਂ ਹੋ ਰਹੀ ਆ, ਅਸੀਂ ਇਸ ਵਚਨ ਨੂੰ ਸੁਣਿਆ, ਕੁਛ ਬਹੁਤਾ ਸਮਝ ਆਇਆ ਹੀ ਹੋਏਗਾ। ਬਾਕੀ ਅਸੀਂ ਗਹਿਰਾਈ 'ਚ ਜਾਣਾਂਗੇ ਕਿ ਸਾਨੂੰ ਪਰਮੇਸ਼ਰ ਨੇ ਇੱਕ ਇੱਜੜ ਕਿਹਾ ਸੀ, ਕਿ ਸਾਨੂੰ ਭੇਡਾਂ ਕਿਹਾ ਸੀ। ਪਰਮੇਸ਼ਰ ਨੇ ਕਿਹਾ ਕਿ ਤੁਸੀਂ ਮੇਰੀਆਂ ਭੇਡਾਂ ਆ। ਔਰ ਕਹਿੰਦਾ ਇਜ਼ਰਾਈਲ ਦੀਆਂ ਭੇਡਾਂ ਜੋ ਖਿੱਲਰ ਗਈਆਂ ਆ, ਜੋ ਭੁੱਲੀਆਂ ਭਟਕੀਆਂ ਆ, ਮਤਲਬ ਬਹੁਤ ਅਲੱਗ-ਅਲੱਗ ਜਗ੍ਹਾ ਤੇ ਫੈਲ ਚੁੱਕੀਆਂ ਆ, ਪਰਮੇਸ਼ਰ ਦੇ ਨਾਮ ਤੋਂ ਵੱਖਰੀਆਂ ਹੋ ਗਈਆਂ ਆ, ਉਹਨਾਂ ਨੇ ਪਰਮੇਸ਼ਰ ਦੇ ਗਿਆਨ ਤੋਂ ਮੂੰਹ ਮੋੜ ਲਿਆ ਜਾਂ ਫਿਰ ਪਰਮੇਸ਼ਰ ਦਾ ਗਿਆਨ ਉਹਨਾਂ ਕੋਲੇ ਪਹੁੰਚਾ ਹੀ ਨਹੀਂ। ਤਾਂ ਕਹਿੰਦਾ ਉਹ ਸਾਰੀਆਂ ਭੇਡਾਂ ਨਾਸ਼ ਹੋ ਰਹੀਆਂ। ਔਰ ਪਰਮੇਸ਼ਰ ਨੇ ਸਾਨੂੰ ਭੇਡਾਂ ਦੇ ਨਾਲ ਨਾਲ ਆਪਣੀ ਖੇਤੀ ਵੀ ਕਿਹਾ ਸੀ।
ਪ੍ਰਭੂ ਨੇ ਕਿਹਾ ਸੀ ਕਿ ਖੇਤੀ ਤਾਂ ਤਿਆਰ ਆ ਪਰ ਵਾਢੇ ਥੋੜ੍ਹੇ ਆ, ਮਤਲਬ ਨਾ ਤਾਂ ਜੋ ਸਾਂਭਣ ਵਾਲਾ, ਨਾ ਪਾਲਣ ਵਾਲਾ, ਨਾ ਵਾਢਣ ਵਾਲਾ ਕੋਈ ਨਹੀਂ ਆ। ਖੇਤੀ ਪੱਕੀ ਪਈ ਆ ਪਰ ਉਹਦਾ ਕੋਈ ਵਾਲੀ ਵਾਰਿਸ ਨਹੀਂ ਹੈਗਾ। ਤਾਂ ਉਹਦੇ ਲਈ ਪਰਮੇਸ਼ਰ ਨੇ ਭੇਡਾਂ ਦੇ ਲਈ ਇੱਕ ਆਜੜੀ ਚੁਣਿਆ ਔਰ ਫਸਲ ਦੇ ਲਈ ਇੱਕ ਵਾਢਾ, ਇੱਕ ਦੇਖਭਾਲ ਕਰਨ ਵਾਲਾ ਚੁਣਿਆ। ਆਜੜੀ ਔਰ ਦੇਖਭਾਲ ਕਰਨ ਵਾਲਾ ਜੋ ਵਾਢਾ ਆ ਉਹ ਇੱਕੋ ਹੀ ਆ, ਉਹ ਹੈਗਾ ਸਾਨੂੰ ਪਰਮੇਸ਼ਰ ਦਾ ਵਚਨ ਸੰਦੌ- ਸੁਣਾਉਣ ਵਾਲਾ ਸੰਦੇਸ਼ਵਾਹਕ, ਜੋ ਪਰਮੇਸ਼ਰ ਦਾ ਸੰਦੇਸ਼ ਸਾਡੇ ਕੋਲੇ ਲੈ ਕੇ ਆਉਂਦਾ, ਪ੍ਰਭੂ ਦਾ ਵਚਨ ਸਾਡੇ ਕੋਲ ਲੈ ਕੇ ਆਉਂਦਾ, ਉਹ ਹੈਗਾ ਪਰਮੇਸ਼ਰ ਦੇ ਇੱਜੜ ਨੂੰ ਪਾਲਣ ਵਾਲਾ ਆਜੜੀ। ਕਿਉਂਕਿ ਸੰਸਾਰਿਕ ਭੇਡਾਂ ਨੂੰ ਹਰੇ ਚਾਰੇ ਦੀ ਜ਼ਰੂਰਤ ਆ, ਪਰ ਪਰਮੇਸ਼ਰ ਦੀਆਂ ਭੇਡਾਂ ਨੂੰ ਪ੍ਰਭੂ ਦੇ ਵਚਨ ਰੂਪੀ ਚਾਰੇ ਦੀ ਜ਼ਰੂਰਤ ਆ। ਹਾਲੇਲੂਇਆ। ਔਰ ਉਹਨੇ ਇਸ ਲਈ ਘੱਲਿਆ ਸੀ ਕਿਉਂਕਿ ਉਹਦੀਆਂ ਭੇਡਾਂ ਭੁੱਲ ਜਾਂਦੀਆਂ ਸਨ, ਭਟਕ ਜਾਂਦੀਆਂ ਸਨ, ਖਿੱਲਰ ਜਾਂਦੀਆਂ ਸਨ। ਤਾਂ ਉਹਨਾਂ ਨੇ ਭੇਡਾਂ ਦੇ ਉੱਤੇ ਆਜੜੀ ਛੱਡੇ ਕਿ ਉਹ ਆਜੜੀ ਉਹਨਾਂ ਭੇਡਾਂ ਨੂੰ ਇਕੱਠਿਆਂ ਰੱਖਣ, ਉਹਨਾਂ ਨੂੰ ਜੋੜ ਕੇ ਰੱਖਣ। ਕਿ ਲੋਕਾਂ ਦੇ ਮਨ ਬਦਲ ਜਾਂਦੇ ਆ, ਕਿ ਸੰਸਾਰਿਕ ਦੁੱਖਾਂ ਦੇ ਵਿੱਚ ਪੈ ਕੇ ਸੰਸਾਰਿਕ ਪਰੇਸ਼ਾਨੀਆਂ ਉਹਨਾਂ ਨੂੰ ਦਬਾ ਲੈਂਦੀਆਂ, ਜਿਹਦੇ ਕਰਕੇ ਉਹਨਾਂ ਦੇ ਮਨ ਜਿਹੜੇ ਭਟਕ ਜਾਂਦੇ ਸੀ ਔਰ ਇੱਧਰ ਉੱਧਰ ਭਟਕ ਜਾਂਦੇ ਸਨ। ਉਹਨਾਂ ਦਾ ਮਨ ਇੱਕ ਜਗ੍ਹਾ ਤੇ ਟਿਕ ਨਹੀਂ ਸੀ ਪਾਉਂਦਾ, ਜਿਹਦੇ ਕਰਕੇ ਪਰਮੇਸ਼ਰ ਨੇ ਆਪਣੇ ਆਜੜੀ ਭੇਜੇ, ਪਵਿੱਤਰ ਦਾਸ ਭੇਜੇ, ਜਿਨ੍ਹਾਂ ਦੇ ਮੂੰਹ ਦੇ ਵਿੱਚ ਪਵਿੱਤਰ ਵਚਨ ਪਾਇਆ ਔਰ ਉਹਨਾਂ ਨੂੰ ਕਿਹਾ ਕਿ ਇਹਨਾਂ ਵਚਨਾਂ ਦੀ ਖੁਰਾਕ ਦੇ ਨਾਲ ਮੇਰੇ ਲੋਕਾਂ ਦੀ ਸੇਵਾ ਕਰੋ ਔਰ ਸਹੀ ਸੰਦੇਸ਼ ਇਹਨਾਂ ਤੱਕ ਪਹੁੰਚਾਓ ਜੋ ਪਵਿੱਤਰ ਗ੍ਰੰਥ ਕਹਿੰਦਾ ਆ। ਪਰ ਕਹਿੰਦਾ ਇਹਨਾਂ ਆਜੜੀਆਂ ਨੇ ਕੀ ਕੀਤਾ? ਕਹਿੰਦਾ ਇਜ਼ਰਾਈਲ ਦੇ ਆਜੜੀਆਂ ਦੇ ਉੱਤੇ ਅਫਸੋਸ, ਜਿਹੜੇ ਪਰਮੇਸ਼ਰ ਦੇ ਸੰਦੇਸ਼ ਵਾਹਕ ਹਨ, ਜੋ ਪ੍ਰਭੂ ਦਾ ਵਚਨ ਇੱਕ ਖੁਰਾਕ ਲੈ ਕੇ ਲੋਕਾਂ ਦੇ ਕੋਲ ਜਾਂਦੇ ਨੇ, ਕਹਿੰਦਾ ਉਹਨਾਂ ਦੇ ਉੱਤੇ ਅਫਸੋਸ ਆ, ਕਿਉਂਕਿ ਕਹਿੰਦਾ ਉਹ ਆਪਣੇ ਆਪ ਨੂੰ ਪਾਲ ਰਹੇ ਆ। ਇੱਕ ਆਜੜੀ ਦਾ ਕੰਮ ਆ ਕਿ ਉਹ ਭੇਡਾਂ ਨੂੰ ਪਾਲੇ, ਪਰ ਇੱਕ ਪਾਸਟਰ ਦਾ ਕੰਮ ਆ ਕਿ ਉਹ ਕਲੀਸਿਆਂ ਨੂੰ ਪਾਲੇ। ਪਰ ਕਹਿੰਦਾ ਉਹ ਪਾਲਣ ਦੀ ਬਜਾਏ ਆਪਣੇ ਆਪ ਨੂੰ ਪਾਲਣ ਲੱਗ ਗਏ। ਕਹਿੰਦਾ ਮਤਲਬ ਕਿ ਲੋਕਾਂ ਦੀ ਸੇਵਾ ਕਰਨ ਦੀ ਬਜਾਏ ਉਹਨਾਂ ਨੇ ਲੋਕਾਂ ਤੋਂ ਆਪਣਾ ਫਾਇਦਾ ਲੈਣਾ ਸ਼ੁਰੂ ਕਰ ਦਿੱਤਾ। ਕਹਿੰਦਾ ਆਜੜੀ ਨੂੰ ਮੈਂ ਇਸ ਲਈ ਚੁਣਿਆ ਸੀ ਕਿ ਉਹ ਲੋਕਾਂ ਦੀ ਸੇਵਾ ਕਰੇ, ਲੋਕਾਂ ਨੂੰ ਪਾਲੇ, ਲੋਕਾਂ ਤੱਕ ਵਚਨ ਲੈ ਕੇ ਜਾਵੇ, ਸੱਚਾਈ ਦਾ ਵਚਨ ਜੋ ਪ੍ਰਭੂ ਵੱਲੋਂ ਆ। ਪਰ ਉਹਨਾਂ ਨੇ ਕੀ ਕੀਤਾ? ਉਹ ਆਪਣਾ ਢਿੱਡ ਪਾਲਣ ਲੱਗ ਗਏ। ਆਪਣਾ ਢਿੱਡ ਉਹਨਾਂ ਨੇ ਕਿੱਦਾਂ ਪਾਲਿਆ, ਉਹ ਜਾਣਨ ਦੇ ਲਈ ਅਸੀਂ ਵਚਨ ਚੋਂ ਪੜਾਂਗੇ ਹਿਜ਼ਕੀਏਲ ਚੌਂਤੀ ਉਹਦੀ ਤਿੰਨ ਔਰ ਚਾਰ ਨੰਬਰ ਆਇਤ ਨੂੰ। ਤੁਸੀਂ ਚਰਬੀ ਖਾਂਦੇ, ਉੱਨ ਪਹਿਨਦੇ ਹੋ ਅਤੇ ਮੋਟਿਆਂ ਨੂੰ ਕੱਟਦੇ ਹੋ, ਪਰ ਇੱਜੜ ਨਹੀਂ ਚਾਰਦੇ ਹੋ। ਤੁਸੀਂ ਲਿੱਸੀਆਂ ਨੂੰ ਤਕੜਾ ਨਹੀਂ ਕੀਤਾ, ਬਿਮਾਰਾਂ ਨੂੰ ਨਰੋਇਆ ਨਹੀਂ ਕੀਤਾ, ਟੁੱਟੇ ਹੋਇਆਂ ਨੂੰ ਨਹੀਂ ਬੰਨ੍ਹਿਆ ਅਤੇ ਜਿਹੜੀਆਂ ਕੱਢ ਦਿੱਤੀਆਂ ਗਈਆਂ ਉਹਨਾਂ ਨੂੰ ਮੋੜ ਕੇ ਨਹੀਂ ਲਿਆਂਦਾ ਅਤੇ ਗਵਾਚੀਆਂ ਹੋਈਆਂ ਨੂੰ ਨਹੀਂ ਲੱਭਿਆ, ਸਗੋਂ ਜ਼ੋਰ ਅਤੇ ਧੱਕੇ ਨਾਲ ਉਹਨਾਂ ਉੱਤੇ ਰਾਜ ਕੀਤਾ। ਹਾਲੇਲੂਇਆ।
ਪ੍ਰਭੂ ਦਾ ਵਚਨ ਸਾਨੂੰ ਕੀ ਕਹਿੰਦਾ ਕਿ ਜਿਹੜੇ ਆਜੜੀ ਉਹ ਕੀ ਕਰਨ ਲੱਗੇ? ਕਹਿੰਦਾ ਭੇਡਾਂ ਨੂੰ ਪਾਲਣ ਦੇ ਲਈ ਪਰਮੇਸ਼ਰ ਨੇ ਆਜੜੀ ਬਣਾਏ ਸੀ, ਉਹਨਾਂ ਦੀ ਪਾਲਣ ਪੋਸ਼ਣ ਕਰਨ, ਉਹਨਾਂ ਨੂੰ ਸਹੀ ਖੁਰਾਕ ਦੇਣ ਔਰ ਉਹਨਾਂ ਨੂੰ ਚ ਤੰਦਰੁਸਤ ਕਰਨ। ਕਹਿੰਦਾ ਪਰ ਉਹਨਾਂ ਨੇ ਕੀ ਕੀਤਾ ਕਿ ਜਿਹੜੀਆਂ ਤੰਦਰੁਸਤ ਅਤੇ ਤਕੜੀਆਂ ਭੇਡਾਂ ਉਹਨਾਂ ਦੀ ਚਰਬੀ ਖਾਣ ਲੱਗ ਗਏ, ਜਿਹੜੀਆਂ ਮੋਟੀਆਂ ਸੀ ਕਹਿੰਦਾ ਉਹਨਾਂ ਨੂੰ ਕੱਟਣ ਲੱਗ ਗਏ ਤੇ ਉਹਨਾਂ ਦੀ ਉੱਨ ਨੂੰ ਪਹਿਨਣ ਲੱਗ ਗਏ। ਕਹਿਣ ਦਾ ਭਾਵ ਕਿ ਇੱਕ ਭੇਡ ਆ ਜੋ ਉਹਦਾ ਸਰੀਰ ਉਹਨਾਂ ਨੇ ਆਪਣੇ ਯੂਜ਼ 'ਚ ਲਿਆਂਦਾ, ਉੱਨ ਲਿਆਂਦੀ, ਔਰ ਜੋ ਤਕੜੀਆਂ ਸੀ ਉਹਨਾਂ ਨੂੰ ਕੱਟ ਕੇ ਖਾਧਾ। ਉਸੇ ਤਰ੍ਹਾਂ ਸੰਸਾਰ ਵਿੱਚ ਜੋ ਅਸੀਂ ਇਨਸਾਨ ਆ, ਜਿੱਥੋਂ ਉਹਨਾਂ ਨੂੰ ਪਤਾ ਹੈ ਕਿ ਬਹੁਤਾ ਦਾਨ ਦਸਵੰਧ ਦੇ ਸਕਦੇ ਨੇ, ਦਾਨਾਂ ਦਸਵੰਧਾਂ ਦੇ ਨਾਲ ਉਹਨਾਂ ਨੂੰ ਲੁੱਟ ਲਿਆ, ਮੋਟਾ ਮਾਲ ਮੰਗਿਆ, ਮੋਟੇ ਪੈਸੇ ਉਹਨਾਂ ਤੋਂ ਲਏ ਅਤੇ ਕਹਿੰਦਾ ਉਹਨਾਂ ਨੂੰ ਖਾ ਗਏ, ਦਿਨ ਪ੍ਰਤੀ ਦਿਨ ਉਹਨਾਂ ਨੂੰ ਖਾਂਦੇ ਗਏ। ਕਿਉਂਕਿ ਅਜਿਹੀਆਂ ਦੋ ਨਹੀਂ, ਤਿੰਨ ਨਹੀਂ, ਕਿੰਨੀਆਂ ਹੀ ਗੱਲਾਂ, ਕਿੰਨੇ ਹੀ ਵਾਰ ਭੈਣਾਂ ਭਾਈਆਂ ਦੇ ਫੋਨ ਆਏ ਔਰ ਦੱਸਿਆ ਗਿਆ ਕਿ ਅਸੀਂ ਉਸ ਚਰਚ 'ਚ ਗਏ, ਸਾਤੋਂ ਉੱਥੇ ਚਾਲੀ ਹਜ਼ਾਰ ਮੰਗਿਆ ਗਿਆ। ਕਿਸੇ ਹੋਰ ਦਾ ਫੋਨ ਆਇਆ ਸੀ, ਦੂਜੀ ਉਸ ਚਰਚ 'ਚ ਗਏ, ਉੱਥੋਂ ਸਾਤੋਂ ਪੱਚੀ ਹਜ਼ਾਰ ਮੰਗਿਆ ਗਿਆ। ਹੋਰਨਾਂ ਚਰਚਾਂ 'ਚ ਗਏ, ਅਸੀਂ ਉੱਥੇ ਗਏ, ਸਾਤੋਂ ਅਨੋਇੰਟਿੰਗ ਆਇਲ ਤੇ ਵਾਟਰ ਦੇ ਪੈਸੇ ਲਏ ਗਏ। ਹੋਰਨਾਂ ਚਰਚਾਂ 'ਚ ਗਏ, ਲੇ ਹੈਂਡ ਦੇ ਪੈਸੇ ਲਏ ਗਏ। ਹੋਰਨਾਂ ਚਰਚਾਂ 'ਚ ਗਏ, ਉੱਥੇ ਪਾਸਟਰ ਜੀ ਨੂੰ ਮਿਲਣ ਦੇ ਵੀ ਪੈਸੇ ਲਏ ਗਏ। ਔਰ ਸੈਕੰਡਲੀ ਕਈਆਂ ਨੇ ਤਾਂ ਇਹ ਵੀ ਕਿਹਾ ਕਿ ਪਾਸਟਰ ਜੀ ਨੇ ਸਿੱਧਾ ਆਪਣੇ ਮੂੰਹੋਂ ਬੋਲ ਕੇ ਕਿਹਾ ਕਿ ਜਿਸ ਦਿਨ ਅਸੀਂ ਤੁਹਾਡੇ ਘਰ ਆਵਾਂਗੇ ਸਾਨੂੰ ਇਹ ਇਹ ਚੀਜ਼ਾਂ ਦੀ ਜ਼ਰੂਰਤ ਆ, ਇੰਨੇ ਪੈਸੇ ਅਸੀਂ ਲੈਣੇ ਆ, ਫਿਰ ਅਸੀਂ ਆਵਾਂਗੇ, ਅਗਰ ਤੁਸੀਂ ਦੇ ਸਕਦੇ ਆ ਤਾਂ। ਇਹ ਗੱਲ ਦੀ ਸੱਚਾਈ ਆ, ਕਿਉਂਕਿ ਮੇਰੇ ਕੋਲੇ ਹਰ ਇੱਕ ਪਰਸਨ ਕਾਲ ਕਰਦਾ ਮੈਂ, ਕਿਉਂਕਿ ਮੇਰੇ ਕੋਲ ਆਪਣਾ ਚਰਚ ਨਹੀਂ ਆ। ਇਹ ਨਹੀਂ ਹੈਗਾ ਕਿ ਜੋ ਮੈਨੂੰ ਫੋਨ ਕਰਦੇ ਨੇ ਉਹ ਮੇਰੇ ਆਪਣੇ ਚੁਣੇ ਹੋਏ ਨੇ, ਉਹ ਅਲੱਗ-ਅਲੱਗ ਚਰਚਾਂ ਦੇ ਵਿੱਚ ਜਾਣ ਵਾਲੇ ਨੇ, ਅਲੱਗ-ਅਲੱਗ ਸ਼ਹਿਰਾਂ ਤੋਂ ਨੇ, ਅਲੱਗ-ਅਲੱਗ ਜਗ੍ਹਾ ਤੋਂ ਨੇ, ਅਲੱਗ-ਅਲੱਗ ਆਜੜੀਆਂ ਦੇ ਇੱਜੜ ਨੇ ਜੋ ਮੈਨੂੰ ਫੋਨ ਕਰਦੇ ਨੇ ਔਰ ਉਹ ਦੱਸਦੇ ਨੇ ਆਪਣੇ ਆਜੜੀ ਦਾ ਹੱਲ ਕਿ ਉਹਨਾਂ ਦੇ ਆਜੜੀਆਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਲੁੱਟ ਕੇ ਖਾਧਾ। ਦੁਖੀ, ਬਿਮਾਰ, ਪਰੇਸ਼ਾਨ ਹੋਏ ਉਹ ਉਸ ਜਗ੍ਹਾ ਤੇ ਆਰਾਮ ਪਾਉਣ ਲਈ ਗਏ, ਪਰ ਉੱਥੇ ਵੀ ਉਹਨਾਂ ਨੂੰ ਆਪਣੇ ਆਰਾਮ ਦੇ ਲਈ ਪੈਸਾ ਦੇਣਾ ਪਿਆ। ਉਹ ਆਪਣੇ ਦੁੱਖਾਂ ਤੋਂ ਆਜ਼ਾਦੀ ਪਾਉਣ ਦੇ ਲਈ ਗਏ, ਪਰ ਉਹਨਾਂ ਨੂੰ ਉਸ ਆਜ਼ਾਦੀ ਦੇ ਬਦਲੇ ਫੀਸ ਜਮ੍ਹਾਂ ਕਰਾਉਣੀ ਪਈ। ਉਹ ਆਜੜੀ ਨੇ ਜਿਹੜੇ ਲੋਕਾਂ ਨੂੰ ਖਾਂਦੇ ਨੇ, ਦੁਖੀਆਂ, ਪਰੇਸ਼ਾਨਾਂ, ਬਿਮਾਰਾਂ ਨੂੰ ਖਾਂਦੇ ਆ। ਵਚਨ ਕਹਿੰਦਾ ਕਿ ਉਹ ਇੱਜੜ ਨੂੰ ਚਾਰਦੇ ਨਹੀਂ ਆ। ਇੱਜੜ ਨੂੰ ਚਾਰਨ ਦਾ ਭਾਵ ਕੀ ਆ ਕਿ ਵਚਨ ਦਾ ਸੱਚਾ ਗਿਆਨ ਦੇਣਾ, ਵਚਨ ਬਾਰੇ ਦੱਸਣਾ ਕਿ ਵਚਨ ਕੀ ਕਹਿੰਦਾ ਆ। ਬੇਸ਼ੱਕ ਸਾਨੂੰ ਇਹ ਵਚਨ ਕਹਿੰਦਾ ਆ ਕਿ ਪਰਮੇਸ਼ਰ ਨੇ ਜਦੋਂ ਆਪਣੇ ਚੇਲਿਆਂ ਨੂੰ ਭੇਜਿਆ ਸੀ, ਇਹ ਗੱਲ ਕਹੀ ਸੀ ਕਿ ਜਦੋਂ ਤੁਸੀਂ ਘਰ ਚੋਂ ਨਿਕਲੋ, ਤੁਸੀਂ ਆਪਣੇ ਨਾਲ ਜੁੱਤੀ ਨਾ ਲਿਓ, ਆਪਣੇ ਨਾਲ ਕੁੜਤਾ ਨਾ ਲਿਓ, ਆਪਣੇ ਖਾਣ ਪੀਣ ਦੀ ਚਿੰਤਾ ਨਾ ਕਰਿਓ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਸ ਘਰ ਵਿੱਚ ਤੁਸੀਂ ਜਾ ਰਹੇ ਹੋ ਉੱਥੋਂ ਤੁਹਾਨੂੰ ਮਿਲਣਗੀਆਂ। ਪਰ ਕਿਸੇ ਵੀ ਜਗ੍ਹਾ ਤੇ ਇਹ ਚੀਜ਼ ਨਹੀਂ ਲਿਖੀ ਗਈ ਕਿ ਤੁਸੀਂ ਉੱਥੇ ਜਾ ਕੇ ਇੰਨੇ ਪੈਸੇ ਮੰਗਣੇ ਆ। ਉਹਨਾਂ ਨੇ ਕਿਹਾ ਜੋ ਉਹ ਆਪਣੀ ਖੁਸ਼ੀ ਨਾਲ ਤੁਹਾਨੂੰ ਦੇਣ ਉਹਨੂੰ ਕਬੂਲ ਕਰਨਾ ਅਤੇ ਉਸ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਮੰਗਣਾ। ਪਰ ਕਿਸੇ ਵੀ ਜਗ੍ਹਾ ਤੇ ਇਹ ਨਹੀਂ ਲਿਖਿਆ ਗਿਆ ਕਿ ਤੁਸੀਂ ਆਪਣੇ ਵੱਲੋਂ ਫਿਕਸ ਕਰਨਾ ਕਿ ਮੈਂ ਇੰਨਾ ਹੀ ਲੈਣਾ। ਉਹਨੇ ਇਹ ਕਿਹਾ ਸੀ ਕਿ ਤੁਹਾਡੇ ਖਾਣੇ ਪੀਣੇ ਦਾ, ਤੁਹਾਡੇ ਪਹਿਨਣ ਦਾ ਇੰਤਜ਼ਾਮ ਹੋਏਗਾ, ਪਰ ਉਹਨਾਂ ਨੇ ਇਹ ਨਹੀਂ ਕਿਹਾ ਸੀ ਕਿ ਉਸ ਜਗ੍ਹਾ ਤੇ ਜਾ ਕੇ ਆਪਣੇ ਫੈਮਿਲੀ ਲਈ ਵੀ ਪੈਕ ਕਰਵਾ ਕੇ ਲਿਆਉਣਾ।
ਪੈਕ ਕਰਾਉਣ ਦਾ ਭਾਵ ਇਹ ਨਹੀਂ ਕਿ ਸੱਚ ਸੱਚਮੁੱਚ ਉਹ ਖਾਣਾ ਪੈਕ ਕਰਵਾ ਕੇ ਲਿਆਂਦੇ ਨੇ। ਜੋ ਪੈਸੇ ਜੋ ਬੀਜ ਦੇ ਰੂਪ ਦੇ ਵਿੱਚ ਸਾਨੂੰ ਮਿਸਗਾਈਡ ਕਰਦੇ ਆ, ਉਹ ਆਪਣੇ ਆਪ ਲਈ ਤਾਂ ਖਾਣਾ ਅਸੀਂ ਖਾ ਲਿਆ, ਆਪਣੀ ਫੈਮਿਲੀ ਦੇ ਲਈ ਪੈਕ ਕਰਕੇ ਲਿਆਉਣ ਵਾਲੀ ਗੱਲ ਹੋ ਗਈ ਕਿ ਮੈਂ ਜੇ ਆਇਆ ਆ ਤਾਂ ਥੋੜ੍ਹੀ ਕਮਾਈ ਵੀ ਕਰ ਹੀ ਜਾਵਾਂ। ਤਾਂ ਉਹ ਲੋਕ ਕਹਿੰਦਾ ਮੇਰੇ ਆਜੜੀ ਨਹੀਂ ਆ, ਉਹ ਝੂਠੇ ਆ। ਕਹਿੰਦਾ ਉਹ ਸਿਰਫ ਆਪਣਾ ਢਿੱਡ ਭਰਦੇ ਆ। ਕਹਿੰਦਾ ਉਹਨਾਂ ਨੇ ਕੀ ਕੀਤਾ, ਮੋਟਿਆਂ ਨੂੰ ਖਾ ਲਿਆ, ਪੈਸੇ ਸੀ ਜਿਨ੍ਹਾਂ ਕੋਲੇ ਉਹਨਾਂ ਨੂੰ ਲੁੱਟ ਲਿਆ, ਪਰ ਕਹਿੰਦਾ ਲਿੱਸਿਆਂ ਨੂੰ ਤਗੜਾ ਨਾ ਕੀਤਾ, ਬਿਮਾਰਾਂ ਨੂੰ ਨਰੋਇਆ ਨਾ ਕੀਤਾ, ਟੁੱਟੇ ਦਿਲ ਵਾਲਿਆਂ ਦੇ ਪੱਟੀ ਨਾ ਬੰਨੀ, ਜਿਹੜਾ ਜ਼ਰੂਰਤਮੰਦ ਸੀ ਉਹਦੀ ਹੈਲਪ ਨਾ ਕੀਤੀ, ਪਰ ਉਹਨੂੰ ਪੈਸੇ ਦਾ ਨਾਂ ਲੈ ਕੇ ਹੋਰ ਵੀ ਡਰਾ ਦਿੱਤਾ। ਜਿਹੜਾ ਦੁਖੀ ਅਤੇ ਬਿਮਾਰ ਛੁਟਕਾਰਾ ਪਾਉਣ ਗਿਆ ਸੀ, ਡਾਕਟਰਾਂ ਮੂਹਰੇ ਪੈਸੇ ਦੇ ਦੇ ਥੱਕ ਚੁੱਕਿਆ ਸੀ, ਉਹਦੇ ਤੋਂ ਹੋਰ ਵੀ ਪੈਸੇ ਮੰਗ ਕੇ ਉਹਦਾ ਦਿਲ ਹੋਰ ਵੀ ਤੋੜ ਦਿੱਤਾ। ਉਹਨੂੰ ਟੁੱਟੇ ਦਿਲ ਨੂੰ ਬਚਾਉਣਾ ਤਾਂ ਕੀ ਸੀ, ਉਸ ਬਿਮਾਰ ਨੂੰ ਅਤੇ ਰੋਗੀ ਨੂੰ ਚੰਗਾ ਤਾਂ ਕੀ ਕਰਨਾ ਸੀ, ਬਲਕਿ ਆਪਣੀ ਫੀਸ ਦੱਸ ਕੇ ਉਹਦੀ ਬਿਮਾਰੀ ਨੂੰ ਉਹਦੇ ਤੇ ਹੋਰ ਵੀ ਵੱਡਾ ਬੋਝ ਬਣਾ ਦਿੱਤਾ। ਉਸ ਪਰਸਨ ਦੇ ਮਨ 'ਚ ਵੀ ਇਹ ਗੱਲ ਆਉਣ ਲੱਗੀ ਕਿ ਇਹ ਬਿਮਾਰੀ ਮੇਰੇ 'ਤੇ ਬੋਝ ਆ, ਚੰਗਾ ਹੁੰਦਾ ਅਗਰ ਮੈਂ ਬਿਮਾਰ ਹੀ ਨਾ ਹੁੰਦਾ, ਮੈਂ ਆਪਣੇ ਘਰ ਲਈ ਧਨ ਕਮਾਉਂਦਾ, ਮੇਰੇ ਘਰਦਿਆਂ ਨੂੰ ਜਗ੍ਹਾ ਜਗ੍ਹਾ ਜਾਣ ਦੀ ਜ਼ਰੂਰਤ ਨਾ ਪੈਂਦੀ। ਪਹਿਲਾਂ ਅਸੀਂ ਡਾਕਟਰਾਂ ਮੂੰਹ ਹੀ ਉੱਜੜ ਕੇ ਆਏ ਹਾਂ, ਹੁਣ ਅਸੀਂ ਇੱਥੇ ਵੀ ਉਹੀ ਕੁਛ, ਇੱਥੇ ਵੀ ਸਾਨੂੰ ਓਨਾ ਹੀ ਪੈਸਾ ਦੇਣਾ ਪਵੇਗਾ। ਤਾਂ ਉਹ ਸਭ ਦੇ ਸਭ ਆਜੜੀ ਝੂਠੇ ਨੇ। ਜਿਹੜੇ ਵੀ ਭੈਣ ਭਾਈ ਅਜਿਹੇ ਆਜੜੀਆਂ ਦੇ ਪਿੱਛੇ ਲੱਗੇ ਹੋਏ ਨੇ, ਅਜਿਹੇ ਦਾਸਾਂ ਦੇ ਪਿੱਛੇ, ਅਜਿਹਿਆਂ ਦੇ ਪਿੱਛੇ ਜੋ ਆਪਣੇ ਆਪ ਨੂੰ ਪਰਮੇਸ਼ਰ ਦਾ ਦਾਸ ਕਹਿੰਦੇ ਆ ਪਰ ਤੁਹਾਨੂੰ ਲੁੱਟ ਕੇ ਖਾ ਰਹੇ ਨੇ, ਉਹਨਾਂ ਸਾਰਿਆਂ ਤੋਂ ਸਾਈਡ ਕਰੋ, ਕੰਨੀ ਕਰੋ, ਕਿਉਂਕਿ ਉਹ ਦਾਸ ਪ੍ਰਭੂ ਵੱਲੋਂ ਠਹਿਰਾਏ ਹੋਏ ਨਹੀਂ ਆ। ਬੇਸ਼ੱਕ ਉਹਨਾਂ ਚਰਚਾਂ ਦੇ ਵਿੱਚ ਚਿੰਨ੍ਹ ਅਤੇ ਚਮਤਕਾਰ ਕੀਤੇ ਜਾਣ, ਪਰ ਜਿੱਥੇ ਤੁਹਾਨੂੰ ਹੀਲਿੰਗ ਵੇਚੀ ਜਾਂਦੀ ਆ, ਜਿੱਥੇ ਤੁਹਾਡਾ ਛੁਟਕਾਰਾ ਤੁਹਾਨੂੰ ਵੇਚਿਆ ਜਾਂਦਾ, ਉਹ ਹਸਪੀਟਲ ਆ, ਉਹ ਪਰਮੇਸ਼ਰ ਦਾ ਘਰ ਨਹੀਂ ਹੋ ਸਕਦਾ। ਉਹ ਵਪਾਰਖਾਨਾ ਆ, ਉਹ ਪਰਮੇਸ਼ਰ ਦਾ ਘਰ ਨਹੀਂ ਹੋ ਸਕਦਾ। ਜਦੋਂ ਪਰਮੇਸ਼ਰ ਦੇ ਭਵਨ ਦੇ ਵਿੱਚ ਲੋਕ ਵੇਚਦੇ ਸੀਗੇ ਤੇ ਖਰੀਦਦੇ ਸੀ ਤਾਂ ਯੀਸ਼ੂ ਮਸੀਹ ਨੂੰ ਗੁੱਸਾ ਆਇਆ ਔਰ ਉਹਨੇ ਉਹਨਾਂ ਦੇ ਤਖਤੇ ਪਲਟਾ ਦਿੱਤੇ ਸੀ ਕਿ ਮੇਰੇ ਬਾਪ ਦੇ ਘਰ ਨੂੰ ਤੁਸੀਂ ਲੁੱਟ ਖੋਹ ਦਾ ਅੱਡਾ ਬਣਾਇਆ ਤੇ ਤੁਸੀਂ ਵਪਾਰ ਕਰ ਰਹੇ ਹੋ, ਇਹ ਜਗ੍ਹਾ ਸੇਵਾ ਵਾਲੀ ਆ ਤੇ ਤੁਸੀਂ ਇੱਥੇ ਵਪਾਰ ਕਰ ਰਹੇ ਹੋ। ਉਸੇ ਤਰ੍ਹਾਂ ਜਿਹੜੀ ਜਗ੍ਹਾ ਤੇ ਵਪਾਰ ਚੱਲਦਾ ਆ, ਸਭ ਕੁਛ ਵੇਚਿਆ ਜਾਂਦਾ, ਪੈਸੇ ਨਾਲ ਖਰੀਦਿਆ ਤੇ ਦਿੱਤਾ ਜਾਂਦਾ, ਉਹ ਜਗ੍ਹਾ ਉਹ ਦਾਸ ਪਰਮੇਸ਼ਰ ਵੱਲੋਂ ਠਹਿਰਾਏ ਹੋਏ ਨਹੀਂ ਆ, ਕਿਉਂਕਿ ਪਰਮੇਸ਼ਰ ਨੇ ਠਹਿਰਾਇਆ ਸੀ ਕਿ ਉਹ ਕਮਜ਼ੋਰਾਂ ਨੂੰ ਤਕੜੇ ਕਰਨ, ਬਿਮਾਰਾਂ ਨੂੰ ਚੰਗਿਆਂ ਕਰਨ ਅਤੇ ਗਵਾਚਿਆ ਹੋਇਆਂ ਨੂੰ ਲੱਭ ਲਿਆਉਣ, ਜਿਹੜੇ ਪਾਪੀ ਨੇ, ਗੁਨੇਗਾਰ ਨੇ, ਉਹਨਾਂ ਤੱਕ ਵਚਨ ਲੈ ਕੇ ਜਾਣ। ਅਗਰ ਇੱਕ ਦਾਸ ਸਿਰਫ ਧਰਮੀਆਂ ਨੂੰ ਪਸੰਦ ਕਰੇ, ਧਰਮੀਆਂ ਨਾਲ ਗੱਲਬਾਤ ਕਰਨੀ ਚੰਗੀ ਸਮਝੇ, ਬਿਮਾਰਾਂ ਨੂੰ, ਗਰੀਬਾਂ ਨੂੰ ਅਤੇ ਦੁਖੀਆਂ ਨੂੰ ਤੁੱਛ ਜਾਣੇ ਔਰ ਉਹਨਾਂ ਨਾਲ ਸਹੀ ਤਰੀਕੇ ਨਾਲ ਗੱਲ ਨਾ ਕਰੇ, ਤਾਂ ਉਹ ਦਾਸ ਨਹੀਂ ਆ, ਕਿਉਂਕਿ ਉਹ ਵਚਨ ਨੂੰ ਜਾਣਦਾ ਹੀ ਨਹੀਂ। ਵਚਨ ਕਹਿੰਦਾ ਗਰੀਬਾਂ ਦੇ ਜਾ ਕੋਲ ਜਾ, ਵਿਧਵਾਵਾਂ ਦੀ ਸਹਾਇਤਾ ਕਰ, ਅਨਾਥਾਂ ਦਾ ਸਹਾਰਾ ਬਣ, ਜ਼ਰੂਰਤਮੰਦਾਂ ਲਈ ਤੂੰ ਉਹਨਾਂ ਦੀਆਂ ਜ਼ਰੂਰਤਾਂ ਪੂਰਾ ਕਰ, ਗਰੀਬਾਂ, ਬਿਮਾਰਾਂ, ਮਸਕੀਨਾਂ, ਟੁੱਟੇ ਦਿਲ ਵਾਲਿਆਂ ਦਾ ਸਾਥ ਦੇ, ਉਹਨਾਂ ਨੂੰ ਹੌਸਲਾ ਦੇ ਅਤੇ ਕਮਜ਼ੋਰਾਂ ਨੂੰ ਤਕੜੇ ਕਰ, ਗਵਾਚਿਆਂ ਹੋਇਆਂ ਨੂੰ ਲੱਭ ਲਿਆ।
ਇੱਕ ਦਾਸ ਦਾ ਮਕਸਦ ਇਹ ਨਹੀਂ ਹੈ ਕਿ ਧਰਮੀਆਂ ਨਾਲ ਜੁੜੇ ਰਹਿਣਾ। ਇੱਕ ਦਾਸ ਦਾ ਮਕਸਦ ਆ ਬਹੁਤੇ ਧਰਮੀ ਪੈਦਾ ਕਰਨੇ, ਪਾਪਾਂ ਨੂੰ ਲੱਭਣਾ ਅਤੇ ਉਹਨਾਂ ਨੂੰ ਸਾਫ਼ ਕਰਨਾ, ਬੁਰਿਆਂ ਨੂੰ ਲੱਭਣਾ ਅਤੇ ਉਹਨਾਂ ਨੂੰ ਕਲੀਨ ਕਰਨਾ, ਜਿਹੜੇ ਪਰਮੇਸ਼ਰ ਤੋਂ ਦੂਰ ਆ ਉਹਨਾਂ ਨੂੰ ਲੱਭਣਾ ਅਤੇ ਉਹਨਾਂ ਨੂੰ ਪਰਮੇਸ਼ਰ ਦੇ ਨੇੜੇ ਲੈ ਕੇ ਆਉਣਾ। ਇਹ ਪਰਮੇਸ਼ਰ ਦੇ ਦਾਸ ਦਾ ਕੰਮ ਆ। ਔਰ ਅਗਰ ਇੱਕ ਪਰਮੇਸ਼ਰ ਦਾ ਦਾਸ ਜਿਹੜਾ ਕੋਈ ਬੰਦਾ ਪ੍ਰੇਅਰ ਨਹੀਂ ਕਰਦਾ, ਜਿਹੜਾ ਕੋਈ ਬੰਦਾ ਕਿਸੇ ਦੀ ਗੱਲ ਨਹੀਂ ਮੰਨਦਾ, ਉਹਦੇ ਨਾਲ ਨਫ਼ਰਤ ਕਰਦਾ ਔਰ ਉਹਦੇ ਨਾਲ ਗੱਲ ਕਰਨੀ ਪਸੰਦ ਨਹੀਂ ਕਰਦਾ, ਤਾਂ ਉਹ ਪਰਮੇਸ਼ਰ ਦਾ ਦਾਸ ਪਰਮੇਸ਼ਰ ਵੱਲੋਂ ਚੁਣਿਆ ਹੋਇਆ ਨਹੀਂ ਆ। ਕਿਉਂਕਿ ਪਰਮੇਸ਼ਰ ਜਦੋਂ ਸਾਡਾ ਪਰਮੇਸ਼ਰ ਉਹ ਸਵਰਗ ਦਾ ਰਾਜਾ ਹੋ ਕੇ ਪਾਪੀਆਂ ਦੇ ਲਈ ਆ ਗਿਆ, ਤੇ ਅਸੀਂ ਪਾਪੀ ਸੰਸਾਰ ਦੇ ਵਿੱਚ ਪੈਦਾ ਹੋ ਕੇ ਸਿਰਫ ਧਰਮੀਆਂ ਨੂੰ ਚੁਣਾਂਗੇ, ਉਹ ਇਨਸਾਨ ਪਰਮੇਸ਼ਰ ਵੱਲੋਂ ਨਹੀਂ ਆ। ਜਿੱਦਾਂ ਇੱਕ ਰੁੱਖ ਫਲਾਂ ਤੋਂ ਪਹਿਚਾਣਿਆ ਜਾਂਦਾ, ਉਸੇ ਤਰ੍ਹਾਂ ਇੱਕ ਇਨਸਾਨ ਆਪਣੇ ਕੰਮਾਂ ਤੋਂ, ਆਪਣੇ ਸੁਭਾਅ ਤੋਂ ਪਹਿਚਾਣਿਆ ਜਾਂਦਾ। ਇਸ ਲਈ ਉਸ ਇਨਸਾਨ ਦੇ ਸੁਭਾਅ ਨੂੰ ਵੇਖੋ, ਉਹਦੇ ਕੰਮਾਂ ਨੂੰ ਵੇਖੋ, ਕੀ ਉਹ ਇਨਸਾਨ ਤੁਹਾਨੂੰ ਬਦਲ ਰਿਹਾ ਜਾਂ ਫਿਰ ਆਪਣੀ ਜ਼ਿੰਦਗੀ ਬਦਲ ਰਿਹਾ, ਕੀ ਉਹ ਇਨਸਾਨ ਤੁਹਾਡੀ ਸੋਚ ਦੇ ਹਿਸਾਬ ਨਾਲ ਵਚਨ ਬਦਲ ਰਿਹਾ। ਜੋ ਕੋਈ ਇਨਸਾਨ ਤੁਹਾਨੂੰ ਕੰਫਰਟ ਕਰਨ ਦੇ ਚੱਕਰ 'ਚ ਵਚਨ ਨੂੰ ਤੋੜ ਰਿਹਾ ਆ, ਉਸ ਇਨਸਾਨ ਤੋਂ ਕੰਨੀ ਕਰੋ, ਕਿਉਂਕਿ ਉਹ ਪਰਮੇਸ਼ਰ ਦਾ ਘੱਲਿਆ ਹੋਇਆ ਨਹੀਂ ਆ। ਅਤੇ ਜਿਹੜੇ ਅਜਿਹੇ ਆ ਜਿਹੜੇ ਪਰਮੇਸ਼ਰ ਦੇ ਲੋਕਾਂ ਨੂੰ ਚੰਗਾ ਕਰਨ ਦੀ ਬਜਾਏ, ਵਚਨ ਸੁਣਾਉਣ ਦੀ ਬਜਾਏ, ਵਚਨ ਦੇ ਦੁਆਰਾ ਘਬਰਾ ਪਾ ਦਿੰਦੇ ਨੇ, ਵਚਨ ਦੇ ਦੁਆਰਾ ਉਹਨਾਂ ਨੂੰ ਟੈਨਸ਼ਨ ਪਾ ਦਿੰਦੇ ਨੇ, ਉਹਨਾਂ ਦੇ ਰਹਿੰਦੇ ਵੀ ਦੁੱਖਾਂ ਨੂੰ ਹੋਰ ਵਧਾ ਦਿੰਦੇ ਆ, ਪੈਸੇ ਦਾ ਨਾਮ ਲੈ ਕੇ ਉਹ ਕਹਿੰਦਾ ਤੁਹਾਨੂੰ ਤੁਹਾਡੇ ਤੇ ਰਾਜ ਕਰਦੇ ਆ, ਤੁਹਾਡੇ ਧਨ ਦੇ ਕਰਕੇ ਤੁਹਾਡੇ ਨਾਲ ਪ੍ਰੇਮ ਕਰਦੇ ਆ, ਤਾਂ ਉਹਨਾਂ ਲੋਕਾਂ ਦੀ ਕੀ ਸਜ਼ਾ ਹੋਏਗੀ? ਕੀ ਕਹਿ ਰਿਹਾ ਪਰਮੇਸ਼ਰ ਉਹਨਾਂ ਆਜੜੀਆਂ ਨੂੰ ਜਿਹੜੇ ਪਰਮੇਸ਼ਰ ਦੇ ਵਚਨ ਦਾ ਗਲਤ ਯੂਜ਼ ਕਰ ਰਹੇ ਆ ਔਰ ਜਿਹੜੇ ਪਰਮੇਸ਼ਰ ਦੇ ਲੋਕਾਂ ਨੂੰ ਸਹੀ ਵਚਨ ਨਹੀਂ ਦੱਸ ਰਹੇ ਔਰ ਉਹਨਾਂ ਦੇ ਉੱਤੇ ਰਾਜ ਕਰ ਰਹੇ ਆ। ਜਦ ਕਿ ਇੱਕ ਦਾਸ ਕੌਣ ਆ? ਦਾਸ ਕੌਣ ਹੁੰਦਾ? ਦਾਸ ਹੁੰਦਾ ਕਿ ਉਹ ਆਪਣੇ ਮਾਲਕ ਦੇ ਸਾਹਮਣੇ ਕਦੇ ਵੀ ਆਪਣੀ ਅੱਖ ਨਹੀਂ ਚੁੱਕਦਾ ਔਰ ਆਪਣੇ ਮਾਲਕ ਦੀ ਸੇਵਾ ਕਰਦਾ ਆ। ਅਸੀਂ ਆਪਣੇ ਆਪ ਨੂੰ ਦਾਸ ਕਹਿ ਕੇ ਰਾਜਿਆਂ ਦੀ ਫੀਲਿੰਗ ਲੈ ਰਹੇ ਹਾਂ ਔਰ ਜਿਹਦੇ ਅਸੀਂ ਦਾਸ ਆ ਉਹਨੂੰ ਅਸੀਂ ਦਬਾਈ ਜਾ ਰਹੇ ਹਾਂ, ਉਹਨੂੰ ਨਾਸ਼ ਹੀ ਕਰੀ ਜਾ ਰਹੇ ਹਾਂ। ਤਾਂ ਅਜਿਹੇ ਆਜੜੀਆਂ ਦੇ ਵਿਰੁੱਧ ਯਹੋਵਾ ਦਾ ਵਾਕ ਆ। ਔਰ ਉਹ ਕੀ ਵਾਕ ਆ? ਪਰਮੇਸ਼ਰ ਦਾ ਵਚਨ ਚੋਂ ਅਸੀਂ ਪੜਾਂਗੇ ਹਿਜ਼ਕੀਏਲ ਚੌਂਤੀ ਉਹਦੀ ਦਸ ਨੰਬਰ ਆਇਤ ਨੂੰ। ਪ੍ਰਭੂ ਯਹੋਵਾ ਇਹ ਆਖਦਾ ਹੈ, ਵੇਖੋ ਮੈਂ ਆਜੜੀਆਂ ਦਾ ਵਿਰੋਧੀ ਹਾਂ, ਮੈਂ ਆਪਣਾ ਇੱਜੜ ਉਹਨਾਂ ਦੇ ਹੱਥੋਂ ਮੰਗਾਂਗਾ, ਉਹਨਾਂ ਨੂੰ ਇੱਜੜ ਚਰਾਉਣ ਤੋਂ ਹਟਾ ਦਿਆਂਗਾ ਅਤੇ ਆਜੜੀ ਅੱਗੇ ਲਈ ਆਪਣਾ ਢਿੱਡ ਨਾ ਭਰ ਸਕਣਗੇ, ਕਿਉਂ ਜੋ ਮੈਂ ਆਪਣਾ ਇੱਜੜ ਉਹਨਾਂ ਦੇ ਮੂੰਹੋਂ ਛੁਡਾ ਲਵਾਂਗਾ, ਤਾਂ ਜੋ ਉਹ ਉਹਨਾਂ ਦਾ ਖਾਣਾ ਨਾ ਹੋਣ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਦੇਖੋ, ਅਗਰ ਪਰਮੇਸ਼ਰ ਇਸ ਚੀਜ਼ ਨੂੰ ਪਰਖ ਰਿਹਾ ਕਿ ਜਿਹੜਾ ਇਨਸਾਨ ਤੁਹਾਨੂੰ ਵੇਚ ਰਿਹਾ, ਤੁਹਾਨੂੰ ਖਾ ਰਿਹਾ ਆ, ਤੁਹਾਨੂੰ ਵੇਚ ਰਿਹਾ ਸ਼ੈਤਾਨਾਂ ਦੇ ਹੱਥੋਂ, ਤੁਹਾਨੂੰ ਲੁੱਟ ਰਿਹਾ, ਤੁਹਾਡੇ ਧਨ ਨੂੰ, ਤੁਹਾਡੀ ਚਮੜੀ ਨੂੰ, ਤੁਹਾਡੇ ਸਾਰੇ ਉਸ ਆਨੰਦ ਨੂੰ, ਖੁਸ਼ੀ ਨੂੰ, ਤੁਹਾਨੂੰ ਵਚਨਾਂ ਦੀ ਗਲਤ ਸਿੱਖਿਆ ਦੇ ਰਿਹਾ, ਤੁਹਾਨੂੰ ਚਰਾਉਣ ਦੀ ਬਜਾਏ ਤੁਹਾਡੇ ਤੋਂ ਆਪਣਾ ਚਾਰਾ ਲੈ ਰਿਹਾ, ਤੁਹਾਨੂੰ ਪਾਲਣ ਦੀ ਬਜਾਏ ਆਪਣਾ ਢਿੱਡ ਪਾਲ ਰਿਹਾ, ਤਾਂ ਉਹ ਜਿਹੇ ਲੋਕਾਂ ਤੋਂ ਜਦ ਯਹੋਵਾ ਪਰਮੇਸ਼ਰ ਨਫ਼ਰਤ ਕਰਦੇ ਆ, ਤਾਂ ਸਾਨੂੰ ਉਸ ਪਰਮੇਸ਼ਰ ਦਾ ਡਰ ਕਿਉਂ ਲੱਗਦਾ ਕਿ ਪਰਮੇਸ਼ਰ ਕਹੇਗਾ ਕਿ ਇਹ ਮੇਰੇ ਦਾਸਾਂ ਦੇ ਖਿਲਾਫ ਆ? ਸਾਨੂੰ ਅਜਿਹਾ ਕਿਉਂ ਲੱਗਦਾ ਕਿ ਪਰਮੇਸ਼ਰ ਕਹੇਗਾ ਕੱਲ੍ਹ ਇਹ ਉਸ ਪਾਸਟਰ ਦੇ ਗਏ ਸੀ, ਅੱਜ ਕਿਸੇ ਹੋਰ ਦੇ ਗਏ? ਪਰਮੇਸ਼ਰ ਨੇ ਖੁਦ ਸਾਨੂੰ ਅਧਿਕਾਰ ਦਿੱਤਾ। ਕਹਿੰਦਾ ਵੇਖੋ, ਜਾਂਚੋ ਤੇ ਪਰਖੋ ਕਿ ਯਹੋਵਾ ਭਲਾ ਆ। ਉਹਨੇ ਤਾਂ ਇਹ ਵੀ ਕਿਹਾ ਕਿ ਮੈਨੂੰ ਪਰਖੋ, ਵੇਖੋ ਕਿ ਯਹੋਵਾ ਭਲਾ ਆ ਕਿ ਨਹੀਂ ਆ। ਕਹਿੰਦਾ ਵੇਖੋ, ਚੱਖੋ ਅਤੇ ਜਾਂਚੋ। ਜਾਂਚਣ ਦਾ ਭਾਵ ਹੁੰਦਾ ਪਰਖ ਕੇ ਵੇਖੋ ਕਿ ਕੀ ਯਹੋਵਾ ਭਲਾ ਆ। ਜਦੋਂ ਉਹ ਆਪਣੇ ਆਪ ਨੂੰ ਪਰਖਣ ਦੇ ਲਈ ਕਹਿ ਰਿਹਾ, ਤਾਂ ਕੀ ਅਸੀਂ ਉਸ ਇਨਸਾਨ ਨੂੰ ਪਰਖ ਕੇ ਅਗਰ ਛੱਡ ਦੇਵਾਂਗੇ ਤਾਂ ਉਹ ਗਲਤ ਹੋਏਗਾ? ਵਚਨ ਨੇ ਸਾਨੂੰ ਕਿਹਾ ਆ, ਕਹਿੰਦਾ ਇੱਕ ਰੁੱਖ ਆਪਣੇ ਫਲਾਂ ਤੋਂ ਪਹਿਚਾਣਿਆ ਜਾਂਦਾ, ਉਸੇ ਤਰ੍ਹਾਂ ਇਨਸਾਨ ਆਪਣੇ ਕੰਮਾਂ ਤੋਂ ਪਹਿਚਾਣਿਆ ਜਾਂਦਾ। ਔਰ ਜੋ ਗੱਲਾਂ ਵਚਨ ਨੇ ਸਾਨੂੰ ਕਹੀਆਂ ਉਹ ਅਸੀਂ ਕਰ ਸਕਦੇ ਹਾਂ। ਵਚਨ ਕਹਿੰਦਾ ਝੂਠੇ ਨਬੀਆਂ ਨੂੰ ਪਰਖੋ, ਪਹਿਚਾਣੋ ਅਤੇ ਛੱਡ ਦਿਓ, ਕਿਉਂਕਿ ਉਹ ਖੁਦ ਤਾਂ ਸਵਰਗੀ ਰਾਹ 'ਚ ਜਾਣ ਵਾਲੇ ਹੈ ਨਹੀਂ ਕਿ ਤੁਹਾਡੇ ਲਈ ਵੀ ਉਹ ਰਾਹ ਬੰਦ ਕਰ ਰਹੇ ਨੇ। ਔਰ ਅਜਿਹਿਆਂ ਦੇ ਵਿਰੁੱਧ ਅਗਰ ਅਸੀਂ ਖੜ੍ਹੇ ਹਾਂ ਤਾਂ ਸਾਡੇ ਤੇ ਪਰਮੇਸ਼ਰ ਦਾ ਕ੍ਰੋਧ ਨਹੀਂ ਆਏਗਾ। ਅਗਰ ਅਸੀਂ ਵਪਾਰ ਕਰਨ ਵਾਲਿਆਂ ਨੂੰ ਛੱਡ ਦਿੰਦੇ ਹਾਂ ਤਾਂ ਸਾਡੇ ਤੇ ਪਰਮੇਸ਼ਰ ਦਾ ਕ੍ਰੋਧ ਨਹੀਂ ਆਏਗਾ, ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਜੋ ਕਹਿੰਦਾ ਆ, ਉਹ ਕਹਿੰਦਾ ਕਿ ਮੈਂ ਖੁਦ ਅਜਿਹਿਆਂ ਦੇ ਵਿਰੁੱਧ ਆ। ਕਹਿੰਦਾ ਪ੍ਰਭੂ ਯਹੋਵਾ ਇਹ ਆਖਦਾ ਆ ਕਿ ਵੇਖੋ ਮੈਂ ਆਜੜੀਆਂ ਦਾ ਵਿਰੋਧੀ ਆ, ਅਜਿਹੇ ਆਜੜੀਆਂ ਦਾ, ਕਹਿੰਦਾ ਜਿਹੜੇ ਮੇਰੇ ਇੱਜੜ ਦਾ ਵਪਾਰ ਕਰਦੇ, ਮੇਰੇ ਇੱਜੜ ਨੂੰ ਵੱਢ ਖਾਂਦੇ, ਮੇਰੇ ਲੋਕਾਂ ਤੋਂ ਪੈਸਾ ਲੁੱਟਦੇ ਆ, ਕਹਿੰਦਾ ਉਹਨਾਂ ਸਾਰਿਆਂ ਦੇ ਮੈਂ ਵਿਰੁੱਧ ਆ। ਕਹਿੰਦਾ ਇੱਕ ਦਿਨ ਹੋਏਗਾ ਕਿ ਮੈਂ ਉਹਨਾਂ ਤੋਂ ਆਪਣਾ ਇੱਜੜ ਮੰਗ ਲਵਾਂਗਾ। ਜਿਨ੍ਹਾਂ ਨੂੰ ਕਹਿੰਦਾ ਉਹ ਪਾਲ ਰਹੇ ਨੇ, ਕਹਿੰਦਾ ਉਹਨਾਂ ਨੂੰ ਮੈਂ ਉਸ ਜਗ੍ਹਾ ਤੋਂ ਹਟਾ ਦੇਵਾਂਗਾ। It means ਕਿ ਸਾਨੂੰ ਪ੍ਰਭੂ ਨੇ ਖੁਦ ਹੀ ਉੱਥੋਂ ਹਟਾ ਦੇਣਾ ਆ। ਅਗਰ ਉਸ ਪਰਸਨ ਦੀਆਂ ਨੈਗੇਟਿਵਿਟੀ ਸਾਡੇ ਸਾਹਮਣੇ ਆ ਰਹੀ ਆ, ਬੁਰੀਆਂ ਗੱਲਾਂ ਸਾਹਮਣੇ ਆ ਰਹੀਆਂ, ਅਸੀਂ ਉਹਨੂੰ ਛੱਡ ਰਹੇ ਹਾਂ, ਤਾਂ ਉਹ ਸਾਡੀ ਸਮਝ ਨਹੀਂ ਆ, ਉਹ ਪਰਮੇਸ਼ਰ ਦੀ ਦਿੱਤੀ ਹੋਈ ਸਮਝ ਆ। ਕਹਿੰਦਾ ਮੈਂ ਉਹਨਾਂ ਨੂੰ ਆਪਣੇ ਇੱਜੜ ਚਰਾਉਣ ਤੋਂ ਹਟਾ ਦੇਵਾਂਗਾ। ਕਹਿੰਦਾ ਉਹ ਹਟ ਜਾਣਗੇ ਮੇਰਾ ਇੱਜੜ ਚਰਾਉਣ ਤੋਂ। ਕਹਿੰਦਾ ਕਿਉਂਕਿ ਕਿਉਂਕਿ ਜਿਹੜਾ ਆਜੜੀ ਆ, ਕਹਿੰਦਾ ਉਹ ਸਿਰਫ ਆਪਣਾ ਢਿੱਡ ਭਰਦਾ ਸੀ ਔਰ ਉਹ ਆਪਣਾ ਢਿੱਡ ਭਰਨ ਤੋਂ ਹਟ ਜਾਣਗੇ। ਹਾਲੇਲੂਇਆ। ਕਹਿੰਦਾ ਉਹ ਆਪਣਾ ਢਿੱਡ ਨਾ ਭਰ ਸਕਣਗੇ ਮੇਰੇ ਲੋਕਾਂ ਦਾ ਵਪਾਰ ਕਰਕੇ, ਕਹਿੰਦਾ ਆਪਣਾ ਢਿੱਡ ਉਹ ਨਾ ਭਰ ਸਕਣਗੇ, ਕਿਉਂਕਿ ਮੈਂ ਯਹੋਵਾ ਪਰਮੇਸ਼ਰ ਜਿਹੜੇ ਲੋਕ ਉਹਨਾਂ ਦੇ ਕੋਲ ਜਾਂਦੇ ਸੀ ਉਹਨਾਂ ਲੋਕਾਂ ਨੂੰ ਉਹਦੇ ਕੋਲੋਂ ਹਟਾ ਦੇਵਾਂਗਾ, ਉਹਦੇ ਕੋਲੋਂ ਮੰਗ ਲਵਾਂਗਾ ਤੇ ਕਿਤੇ ਚੰਗੇ ਆਜੜੀ ਕੋਲ ਭੇਜਾਂਗਾ ਜੋ ਉਹਨਾਂ ਨੂੰ ਸੰਭਾਲੇ, ਜੋ ਉਹਨਾਂ ਦੀ ਕੇਅਰ ਕਰੇ, ਜੋ ਉਹਨਾਂ ਨੂੰ ਲੁੱਟੇ ਨਾ, ਜੋ ਉਹਨਾਂ ਨੂੰ ਕਮਜ਼ੋਰਾਂ ਨੂੰ ਹੋਰ ਕਮਜ਼ੋਰ ਨਾ ਕਰੇ, ਪਰ ਉਹਨਾਂ ਨੂੰ ਤਾਕਤਵਰ ਕਰੇ, ਉਹਨਾਂ ਦੀ ਦੇਖਭਾਲ ਕਰੇ, ਉਹਨਾਂ ਨੂੰ ਸੰਭਾਲੇ ਅਤੇ ਉਹਨਾਂ ਨੂੰ ਪਰਮੇਸ਼ਰ ਦੇ ਯੋਗ ਸਿੱਖਿਆ ਦੇਵੇ। ਹਾਲੇਲੂਇਆ। ਕੀ ਕਹਿੰਦਾ? ਕਿਉਂ ਜੋ ਮੈਂ ਆਪਣਾ ਇੱਜੜ ਉਹਨਾਂ ਦੇ ਮੂੰਹੋਂ ਛੁਡਾ ਲਵਾਂਗਾ ਤਾਂ ਜੋ ਉਹ ਉਹਨਾਂ ਨੂੰ ਖਾ ਨਾ ਸਕਣ। ਜਿਹੜੇ ਸਾਨੂੰ ਖਾ ਰਹੇ ਨੇ, ਸਾਡੇ ਤੋਂ ਪੈਸਾ ਖਾਈ ਜਾ ਰਹੇ ਨੇ, ਸਾਥੋਂ ਲੁੱਟੀ ਜਾ ਰਹੇ ਨੇ, ਕਹਿੰਦਾ ਉਹ ਤੁਹਾਨੂੰ ਖਾ ਰਹੇ ਨੇ। ਮੇਰੀਆਂ ਭੇਡਾਂ ਦੀ ਕਹਿੰਦਾ ਮੋਟੀ ਚਮੜੀ ਖਾ ਰਹੇ ਆ, ਵੱਡਿਆਂ ਨੂੰ ਹਲਾਲ ਕਰੀ ਜਾਂਦੇ ਆ, ਅਰੇ ਜਿਹੜੇ ਕਮਜ਼ੋਰ ਆ ਉਹਨਾਂ ਨੂੰ ਤਿਆਗੀ ਜਾਂਦੇ ਆ। ਕਹਿੰਦਾ ਉਹ ਜਿਹੇ ਲੋਕਾਂ ਤੋਂ ਮੈਂ ਆਪਣੇ ਚੰਗੇ ਲੋਕਾਂ ਨੂੰ ਛਡਾ ਲਾਂਗਾ, ਦੁਖੀਆਂ ਨੂੰ, ਪਰੇਸ਼ਾਨਾਂ ਨੂੰ, ਗਰੀਬਾਂ ਨੂੰ, ਮਸਕੀਨਾਂ ਨੂੰ, ਅਨਾਥਾਂ ਨੂੰ ਉੱਥੋਂ ਛਡਾ ਕੇ ਕਹਿੰਦਾ ਇੱਕ ਚੰਗੇ ਆਜੜੀ ਕੋਲ ਲੈ ਕੇ ਜਾਵਾਂਗਾ ਜਿਹੜਾ ਉਹਨਾਂ ਨੂੰ ਮੇਰੇ ਵਚਨ ਦੀ ਸਹੀ ਸਿੱਖਿਆ ਦੇਵੇ। ਇਹਦਾ ਮਤਲਬ ਪਰਮੇਸ਼ਰ ਸਾਨੂੰ ਖੁਦ ਕਹਿ ਰਿਹਾ ਕਿ ਅਜਿਹਾਂ ਦੀ ਸੰਗਤੀ ਨੂੰ ਛੱਡੋ। ਔਰ ਜਿਨ੍ਹਾਂ ਦੇ ਭੈਣਾਂ ਭਾਈਆਂ ਦੇ ਫੋਨ ਆਏ ਸੀ ਉਹਨਾਂ ਨੇ ਤਾਂ ਛੱਡ ਚੁੱਕੇ ਨੇ, ਔਰ ਬਹੁਤੇ ਅਜਿਹੇ ਨੇ ਜਿਨ੍ਹਾਂ ਨੂੰ ਇਸ ਗੱਲ ਦਾ ਡਰ ਰਹਿੰਦਾ ਸੀ ਕਿ ਅਗਰ ਅਸੀਂ ਆਪਣੀ ਚਰਚ ਨੂੰ, ਆਪਣੇ ਪਾਸਟਰ ਨੂੰ ਛੱਡਾਂਗੇ ਤਾਂ ਸਾਡੇ ਤੇ ਕ੍ਰੋਧ ਆਵੇਗਾ। ਤਾਂ ਅੱਜ ਉਹ ਭੈਣ ਭਾਈ ਜਾਣ ਲੈਣ ਕਿ ਜਿੱਥੇ ਤੁਹਾਨੂੰ ਲੁੱਟਿਆ ਜਾ ਰਿਹਾ, ਤੁਹਾਨੂੰ ਤੰਗ ਕੀਤਾ ਜਾ ਰਿਹਾ, ਤੁਹਾਡੇ ਤੋਂ ਪੈਸੇ ਲਏ ਜਾ ਰਹੇ ਨੇ, ਉਸ ਜਗ੍ਹਾ ਨੂੰ ਛੱਡੋ, ਕਿਉਂਕਿ ਉਹ ਜਗ੍ਹਾ ਛੱਡਣ ਦੇ ਲਈ ਯਹੋਵਾ ਪਰਮੇਸ਼ਰ ਤੁਹਾਨੂੰ ਕਹਿੰਦਾ ਆ। ਹਾਲੇਲੂਇਆ। ਤਾਂ ਆਓ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਮਹਾਨ ਪਿਤਾ ਪਰਮੇਸ਼ਰ। ਸ਼ੁਕਰ ਕਰਦੇ ਖੁਦਾਵੰਦ ਖੁਦਾ ਅੱਜ ਦੇ ਦਿਨ ਦੇ ਲਈ ਪਿਤਾ ਪਰਮੇਸ਼ਰ, ਅੱਜ ਦੀ ਸ਼ਾਮ ਦੇ ਲਈ ਪਰਮੇਸ਼ਰ ਪਿਤਾ, ਔਰ ਸੱਚਮੁੱਚ ਧੰਨਵਾਦ ਕਰਦੇ ਅੱਜ ਦੇ ਇਹਨਾਂ ਅਨਮੋਲ ਅਤੇ ਖਾਸ ਵਚਨਾਂ ਦੇ ਲਈ ਪ੍ਰਭੂ ਜੀ। ਇਹ ਜੋ ਅੱਜ ਦੇ ਖਾਸ ਵਚਨਾਂ ਦੇ ਦੁਆਰਾ ਪਿਤਾ ਪਰਮੇਸ਼ਰ ਸੱਚਮੁੱਚ ਤੁਸੀਂ ਸਾਨੂੰ ਆਪਣੇ ਆਜੜੀਆਂ ਦੇ ਬਾਰੇ ਭੇਜਿਆ ਪਿਤਾ ਪਰਮੇਸ਼ਰ। ਸੱਚਮੁੱਚ ਤੁਸੀਂ ਇਹ ਜੋ ਵਚਨ ਸਾਡੇ ਲਈ ਭੇਜਿਆ, ਤੁਸੀਂ ਸਾਨੂੰ ਦੱਸਿਆ ਖੁਦਾਵੰਦ ਕਿ ਤੁਹਾਡੇ ਆਜੜੀ ਨੇ ਜੋ ਤੁਹਾਡੀ ਭੇਡਾਂ ਦੀ ਰੱਖਿਆ ਕਰਨ ਦੀ ਬਜਾਏ ਆਪਣੇ ਹੀ ਢਿੱਡ ਪਾਲ ਰਹੇ ਨੇ। ਖੁਦਾਵੰਦ ਸੱਚਮੁੱਚ ਅਸੀਂ ਆਸ-ਪਾਸ ਅਜਿਹੇ ਬਹੁਤ ਹੀ ਝੂਠੇ ਆਜੜੀ ਅਤੇ ਝੂਠੇ ਨਬੀਆਂ ਨੂੰ ਦੇਖਿਆ ਖੁਦਾਵੰਦ, ਜਿਨ੍ਹਾਂ ਨੇ ਸੱਚਮੁੱਚ ਸਾਨੂੰ ਲੁੱਟ ਖਾਧਾ, ਸੱਚਮੁੱਚ ਸਾਡੇ ਨਾਲ ਵਪਾਰ ਕੀਤਾ, ਸੱਚਮੁੱਚ ਸਾਨੂੰ ਦਰਿੰਦਿਆਂ ਦੇ ਹੱਥਾਂ ਵਿੱਚ ਰੋਣ ਕੁਰਲਾਉਣ ਦੇ ਲਈ ਛੱਡ ਦਿੱਤਾ, ਸਾਡੇ ਦੁੱਖਾਂ ਨੂੰ ਠੀਕ ਨਾ ਕੀਤਾ, ਪਰ ਬਦਲੇ ਵਿੱਚ ਸਾਥੋਂ ਕੀਮਤ ਮੰਗੀ। ਪਰ ਖੁਦਾਵੰਦ ਉਹ ਤੁਹਾਡੇ ਉਸ ਪਵਿੱਤਰ ਵਚਨ ਨੂੰ ਵਿਸਾਰ ਬੈਠੇ ਖੁਦਾਵੰਦ, ਜੋ ਤੁਸੀਂ ਆਪਣੇ ਵਚਨ ਦੇ ਵਿੱਚ ਕਿਹਾ ਸੀ ਕਿ ਤੁਹਾਨੂੰ ਫ੍ਰੀ ਮਿਲਿਆ ਤੇ ਫ੍ਰੀ ਹੀ ਦਿਓ। ਪਰਮੇਸ਼ਰ ਸੱਚਮੁੱਚ ਤੁਸੀਂ ਆਪਣੇ ਦਾਸਾਂ ਨੂੰ ਮੁਫਤ ਦੇ ਵਿੱਚ ਗਿਆਨ ਅਤੇ ਹੀਲਿੰਗ ਪਾਵਰ ਦਿੱਤੀ, ਔਰ ਖੁਦਾਵੰਦ ਤੁਸੀਂ ਕਿਹਾ ਕਿ ਜਾਓ ਅਤੇ ਫ੍ਰੀ ਦੇ ਵਿੱਚ ਹੀ ਲੋਕਾਂ ਦਾ ਇਲਾਜ ਕਰੋ, ਉਹਨਾਂ ਨੂੰ ਚੰਗਿਆਂ ਕਰੋ, ਮੇਰਾ ਵਚਨ ਲੈ ਕੇ ਜਾਓ, ਸੁਸਮਾਚਾਰ ਸੁਣਾਓ, ਦੱਬੇ ਕੁਚਲਿਆਂ, ਹਾਰਿਆਂ, ਪਰੇਸ਼ਾਨ, ਮਸਕੀਨਾਂ ਤੇ ਕਮਜ਼ੋਰਾਂ ਦੇ ਕੋਲ ਜਾਓ, ਉਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੋ ਪਿਤਾ ਪਰਮੇਸ਼ਰ। ਪਰ ਬਹੁਤੇ ਆਜੜੀਆਂ ਨੇ ਤੁਹਾਡੀਆਂ ਭੇਡਾਂ ਨੂੰ ਪਾਲਣ ਦੀ ਫੀਸ ਰੱਖੀ, ਉਹਨਾਂ ਤੋਂ ਬਹੁਤਾ ਲੁੱਟਿਆ ਪਿਤਾ ਪਰਮੇਸ਼ਰ। ਜੋ ਤੁਹਾਡਾ ਵਚਨ ਕਹਿੰਦਾ ਕਿ ਉਹਨਾਂ ਨੇ ਮੋਟਿਆਂ ਦੀ ਚਰਬੀ ਨੂੰ ਕੱਟ ਕੇ ਖਾਧਾ, ਉਹਨਾਂ ਦੀ ਉੱਨ ਨੂੰ ਪਹਿਨਿਆ ਅਤੇ ਲਿੱਸਿਆਂ ਨੂੰ ਤਕੜਿਆਂ ਨਾ ਕੀਤਾ, ਬਿਮਾਰਾਂ ਨੂੰ ਨਰੋਇਆ ਨਾ ਕੀਤਾ। ਖੁਦਾਵੰਦ ਬਹੁਤ ਸਾਰੇ ਜੋ ਆਪਣੇ ਮਤਲਬ ਦੇ ਲਈ ਲੋਕਾਂ ਨੂੰ ਯੂਜ਼ ਕਰਦੇ, ਗਰੀਬ, ਮਸਕੀਨ, ਦੁਖੀ, ਬਿਮਾਰਾਂ, ਲਾਚਾਰਾਂ ਦੀ ਮਦਦ ਨਹੀਂ ਕਰਦੇ ਖੁਦਾਵੰਦ, ਜੋ ਟੁੱਟੇ ਹੋਇਆਂ ਦੀ ਦਿਲ ਦੇ ਪੱਟੀ ਨਹੀਂ ਬੰਨ੍ਹਦੇ ਪਿਤਾ, ਔਰ ਅਜਿਹੇ ਆਜੜੀਆਂ ਦੇ ਲਈ ਸੱਚਮੁੱਚ ਖੁਦਾਵੰਦ ਜੋ ਤੁਸੀਂ ਆਪਣੇ ਵਚਨਾਂ ਦੇ ਵਿੱਚ ਸਾਨੂੰ ਦੱਸਿਆ ਕਿ ਹਰ ਇੱਕ ਜਨ ਅਜਿਹਿਆਂ ਤੋਂ ਮੂੰਹ ਮੋੜੇ ਅਤੇ ਇੱਕ ਚੰਗੇ ਆਜੜੀ ਦੇ ਨਾਲ ਜੁੜੇ ਜੋ ਉਹਨਾਂ ਨੂੰ ਚੰਗੀ ਖੁਰਾਕ ਦੇਵੇ, ਪਰਮੇਸ਼ਰ ਦੇ ਵਚਨਾਂ ਨੂੰ ਉਸੇ ਤਰ੍ਹਾਂ ਦੱਸੇ ਜੋ ਪ੍ਰਭੂ ਦਾ ਵਚਨ ਸਾਨੂੰ ਦੱਸਦਾ ਹੈ।
ਕਿਸੇ ਵੀ ਤਰੀਕੇ ਨਾਲ ਪ੍ਰਭੂ ਦੇ ਵਚਨਾਂ ਨੂੰ ਆਪਣੇ ਫਾਇਦੇ ਲਈ ਯੂਜ਼ ਨਾ ਕਰਨ, ਆਪਣੇ ਲਈ ਵਪਾਰ ਨਾ ਕਰਨ, ਲੋਕਾਂ ਨੂੰ ਬੇਵਕੂਫ ਨਾ ਬਣਾਉਣ ਔਰ ਆਪਣੇ ਆਪ ਦੇ ਲਈ ਨਰਕ ਦਾ ਖੱਡਾ ਤਿਆਰ ਨਾ ਕਰਨ। ਖੁਦਾਵੰਦ, ਜੋ ਲੋਕ ਅਜਿਹਾ ਨੂੰ ਫੋਲੋ ਕਰਨਗੇ, ਸੱਚਾਈ ਜਾਣਨ ਤੋਂ ਬਾਅਦ ਵੀ ਉਹਨਾਂ ਦਾ ਪਿੱਛਾ ਕਰਨਗੇ, ਸੱਚਮੁੱਚ ਯਹੋਵਾ ਦਾ ਕ੍ਰੋਧ ਉਹਨਾਂ ਤੇ ਭੜਕੇਗਾ। ਜੋ ਆਜੜੀ ਖੁਦ ਨਰਕ ਵਿੱਚ ਜਾਣ ਵਾਲੇ ਨੇ, ਉਹ ਆਪਣੀ ਕਲੀਸਿਆ ਨੂੰ ਵੀ ਉੱਥੇ ਹੀ ਲੈ ਜਾਣਗੇ। ਖੁਦਾਵੰਦ, ਇਸ ਲਈ ਹਰ ਇੱਕ ਭੈਣ ਭਾਈ ਜੋ ਅਜਿਹੇ ਆਜੜੀਆਂ ਦੇ ਵਿੱਚ ਫਸਿਆ ਹੋਇਆ, ਪਰਮੇਸ਼ਰ ਪਿਤਾ, ਅੱਜ ਤੁਹਾਡਾ ਇਹ ਚੰਗਿਆਈ ਦਾ ਵਚਨ ਉਹਨਾਂ ਸਾਰਿਆਂ ਨੂੰ ਫ੍ਰੀ ਕਰੇ। ਪਿਤਾ ਪਰਮੇਸ਼ਰ, ਉਹ ਆਪਣੇ ਮਨਾਂ ਦੇ ਵਿੱਚ ਤਕੜੇ ਹੋਣ ਅਤੇ ਉਹਨਾਂ ਸਾਰਿਆਂ ਤੋਂ ਕੰਨੀ ਕਰਨ ਔਰ ਸੱਚਮੁੱਚ ਆਪਣੇ ਲਈ ਇੱਕ ਚੰਗਾ ਆਜੜੀ ਲੱਭਣ, ਜੋ ਉਹਨਾਂ ਨੇ ਸੱਚਮੁੱਚ ਪਰਮੇਸ਼ਰ ਦੇ ਵਚਨ ਨੂੰ ਮੰਨਿਆ ਹੋਵੇ ਕਿ ਸਾਨੂੰ ਮੁਫਤ ਮਿਲਿਆ ਤੇ ਮੁਫਤ ਵਿੱਚ ਹੀ ਦੇਵਾਂਗੇ। ਖੁਦਾਵੰਦ, ਅਜਿਹੇ ਲੋਕ ਤੁਹਾਡੇ ਜੋ ਦੁਖੀ ਨੇ, ਪਰੇਸ਼ਾਨ ਨੇ, ਜੋ ਮਸਕੀਨ ਨੇ, ਜੋ ਸਤਾਏ ਹੋਏ ਨੇ, ਜੋ ਸੱਚਮੁੱਚ ਇਸ ਵਪਾਰ ਦੇ ਵਿੱਚ ਫਸ ਚੁੱਕੇ ਨੇ, ਉਹਨਾਂ ਸਾਰਿਆਂ ਨੂੰ ਅੱਜ ਤੁਸੀਂ ਫ੍ਰੀ ਕਰੋ ਪਿਤਾ ਪਰਮੇਸ਼ਰ, ਤਾਂ ਜੋ ਸੱਚੇ ਗਿਆਨ ਦੇ ਵਸੀਲੇ ਸੱਚ ਦੇ ਵਚਨ ਨੂੰ ਸੁਣ ਕੇ ਸੱਚੇ ਰਾਹਾਂ ਤੇ ਚੱਲ ਸਕਣ। ਖੁਦਾਵੰਦ, ਹਰ ਇੱਕ ਭੈਣ ਭਾਈ ਜੋ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਖੁਦਾਵੰਦ, ਉਹ ਜਿਸ ਵੀ ਜਗ੍ਹਾ ਤੇ ਜਾਂਦੇ ਨੇ ਪਿਤਾ ਪਰਮੇਸ਼ਰ, ਆਪਣੇ ਆਜੜੀ ਦੇ ਫਲਾਂ ਦੇ ਦੁਆਰਾ ਉਹਨੂੰ ਪਰਖਣ ਅਤੇ ਆਪਣੇ ਆਪ ਨੂੰ ਖਰਿਆਂ ਕਰਨ। ਖੁਦਾਵੰਦ, ਤੁਸੀਂ ਚਾਹੁੰਦੇ ਆ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੀ ਇੱਕ ਵੀ ਭੇਡ ਨਾਸ਼ ਹੋਵੇ। ਪਰਮੇਸ਼ਰ ਪਿਤਾ, ਜੋ ਵੀ ਤੁਹਾਡੀਆਂ ਭੇਡਾਂ ਭੁੱਲੀਆਂ ਤੇ ਭਟਕੀਆਂ ਨੇ ਪਿਤਾ ਪਰਮੇਸ਼ਰ, ਆਪਣੇ ਰਾਹਾਂ ਤੋਂ, ਤੁਹਾਡੇ ਰਾਹਾਂ ਤੋਂ, ਤੁਹਾਡੇ ਵਚਨ ਤੋਂ, ਇਹਦਾ ਕੁਝ ਪਰਸੈਂਟ ਕਾਰਨ ਇਹਨਾਂ ਦੇ ਆਜੜੀਆਂ ਦਾ ਅਗਿਆਨਤਾ ਦਾ ਹੋਣਾ ਹੈ। ਖੁਦਾਵੰਦ, ਇਸ ਅਗਿਆਨਤਾ ਦੇ ਕਾਰਨ ਜੋ ਇਹਨਾਂ ਨੇ ਦੁੱਖ ਝੱਲੇ ਨੇ, ਉਹਨਾਂ ਸਾਰੇ ਦੁੱਖਾਂ, ਤਕਲੀਫਾਂ, ਬਿਮਾਰੀਆਂ ਤੋਂ ਇਹਨਾਂ ਨੂੰ ਫ੍ਰੀ ਕਰੋ ਪਿਤਾ ਪਰਮੇਸ਼ਰ, ਕਿਉਂਕਿ ਅਗਰ ਦੱਸਣ ਵਾਲਾ, ਅਗਰ ਰਾਹ ਦਿਖਾਉਣ ਵਾਲਾ ਅੰਨ੍ਹਾ ਹੋਵੇ ਤਾਂ ਦੋਨੇ ਹੀ ਖੱਡੇ 'ਚ ਡਿੱਗਣਗੇ। ਪਰਮੇਸ਼ਰ ਪਿਤਾ, ਇਹਨਾਂ ਨੂੰ ਉਸ ਆਜੜੀ ਕੋਲੇ ਲੈ ਜਾਓ ਜੋ ਤੁਹਾਡੀ ਸੱਚੀ ਰੋਸ਼ਨੀ ਅਤੇ ਸੱਚ ਦਾ ਗਿਆਨ ਦੇਣ ਵਾਲਾ ਹੋਵੇ। ਪਿਤਾ ਪਰਮੇਸ਼ਰ, ਉਹ ਖੁਰਾਕ ਇਹ ਗ੍ਰਹਿਣ ਕਰਨ ਪਿਤਾ, ਜੋ ਸੱਚਮੁੱਚ ਰੂਹ ਦੀ ਖੁਰਾਕ ਹੋਵੇ ਔਰ ਲੋਕਾਂ ਨੂੰ ਉਹਨਾਂ ਦੇ ਰੂਹਾਂ ਤੱਕ ਪਹੁੰਚਾ ਦੇਵੇ ਪਿਤਾ ਜੀ। ਔਰ ਕੋਈ ਵੀ ਭੈਣ ਭਾਈ ਆਪਣੇ ਹੱਥਾਂ ਦੇ ਵਿੱਚ ਇਸ ਕਦਰ ਮਜਬੂਰ ਨਾ ਹੋਵੇ ਕਿ ਉਹ ਉਸੇ ਹੀ ਜਗ੍ਹਾ ਤੇ ਜਾਵੇ ਅਤੇ ਆਪਣੀਆਂ ਅੱਖਾਂ ਨੂੰ ਬੰਦ ਕਰੇ ਔਰ ਜਾਣ ਬੁੱਝ ਕੇ ਖੱਡੇ ਵਿੱਚ ਡਿੱਗੇ। ਪਿਤਾ ਪਰਮੇਸ਼ਰ, ਹਰ ਇੱਕ ਨੂੰ ਗਿਆਨ, ਬੁੱਧ ਔਰ ਸਮਝ ਦਿਓ। ਪਿਤਾ ਪਰਮੇਸ਼ਰ, ਹਰ ਇੱਕ ਭੈਣ ਭਾਈ ਨੂੰ ਜੋ ਕਿਸੇ ਗਲਤ ਰਾਹ ਤੇ ਨੇ, ਗਲਤ ਜਗ੍ਹਾ ਤੇ, ਆਪਣੇ ਹੱਥਾਂ ਦੇ ਦੁਆਰਾ ਉਸ ਜਗ੍ਹਾ ਤੋਂ ਬਾਹਰ ਲਿਆਓ। ਪਿਤਾ ਪਰਮੇਸ਼ਰ, ਹਰ ਉਸ ਆਜੜੀ ਨੂੰ ਜੋ ਤੁਹਾਡੇ ਲੋਕਾਂ ਦੇ ਨਾਲ ਵਪਾਰ ਕਰ ਰਹੇ ਨੇ, ਉਹਨਾਂ ਨੂੰ ਉਹਦੀ ਜਗ੍ਹਾ ਤੋਂ ਹਟਾ ਦਿਓ ਪਿਤਾ ਜੀ, ਤਾਂ ਕਿ ਕੋਈ ਵੀ ਆਜੜੀ ਤੁਹਾਡੀ ਭੇਡਾਂ ਨੂੰ ਆਪਣੇ ਵਪਾਰ ਦੇ ਲਈ, ਆਪਣੇ ਫਾਇਦੇ ਦੇ ਲਈ, ਆਪਣੇ ਢਿੱਡ ਪਾਲਣ ਦੇ ਲਈ ਇਸਤੇਮਾਲ ਨਾ ਕਰ ਸਕੇ। ਅੱਜ ਦੇ ਇਸ ਦਿਨ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਖੁਦਾਵੰਦ, ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ ਬੰਦ ਰਹੇਗਾ। ਇਹਨਾਂ ਦਿਨਾਂ ਦੇ ਵਿੱਚ ਮੇਰੀਆਂ ਮੀਟਿੰਗਸ ਨੇ ਔਰ ਮੈਂ ਘਰ ਤੋਂ ਬਾਹਰ ਜਾ ਰਹੀ ਹਾਂ। ਸਾਰੇ ਭੈਣਾਂ ਭਾਈਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਨਾ ਕੀਤੀ ਜਾਵੇ।